ਕੀ ਤੁਸੀਂ ਸੌ ਰੁਪਏ ਦੇ ਵਿੱਚ ਕਦੇ ਘਰ ਖਰੀਦਿਆ? ਤਾਂ ਆਹ ਲਓ ਆਲੀਸ਼ਾਨ ਘਰ ਖਰੀਦਣ ਦਾ ਗੋਲਡਨ ਮੌਕਾ, ਬਸ ਕਰਨੀਆਂ ਪੈਣਗੀਆਂ ਪੂਰੀਆਂ ਤਿੰਨ ਸ਼ਰਤਾਂ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ, ਸੌ ਰੁਪਏ ਦੇ ਵਿੱਚ ਘਰ ਖਰੀਦਣ ਦਾ। ਇਹ ਗੱਲ ਸ਼ਾਇਦ ਤੁਹਾਨੂੰ ਹੈਰਾਨ ਵੀ ਕਰੇਗੀ ਤੇ ਇਹ ਵੀ ਸੋਚ ਰਹੇ ਹੋਵੋਗੇ ਕਿ ਆਖਿਰ ਮੈਂ ਕੀ ਕਹਿ ਰਹੀ ਹਾਂ। ਇਹ ਗੱਲ ਬਿਲਕੁਲ ਸੱਚ ਹੈ, ਤਿੰਨ ਸ਼ਰਤਾਂ ਹੋਣਗੀਆਂ, ਉਹ ਤੁਹਾਨੂੰ ਪੂਰੀਆਂ ਕਰਨੀਆਂ ਪੈਣਗੀਆਂ। ਪਰ ਇਹ ਕਿੱਥੇ ਤੇ ਕਿਹੜੀ ਜਗ੍ਹਾ ਦੇ ਉੱਤੇ ਹੈ ਜਿੱਥੇ ਕਿ ਆਲੀਸ਼ਾਨ ਘਰ ਸਿਰਫ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲੇਗਾ, ਸਾਰੀਆਂ ਸਹੂਲਤਾਂ ਮਿਲਣਗੀਆਂ, ਪਰ ਤਿੰਨ ਸ਼ਰਤਾਂ ਉਹ ਪੂਰੀਆਂ ਕਰਨੀਆਂ ਪੈਣਗੀਆਂ। ਤਾਂ ਅਖੀਰ ਤੱਕ ਇਸ ਵੀਡੀਓ ਨਾਲ ਜ਼ਰੂਰ ਜੁੜੇ ਰਹੋ। ਦਰਅਸਲ ਘਰ ਖਰੀਦਣ ਦਾ ਸੁਪਨਾ ਕੌਣ ਨਹੀਂ ਦੇਖਦਾ? ਸ਼ਾਇਦ ਤੁਸੀਂ ਵੀ ਦੇਖਦੇ ਹੋਵੋਗੇ ਤੇ ਮੈਂ ਵੀ ਜ਼ਰੂਰ ਦੇਖਦੀ ਹਾਂ। ਪਰ ਜੇਕਰ ਤੁਹਾਨੂੰ ਪਤਾ ਲੱਗੇ ਕਿ ਫਰਾਂਸ ਦੇ ਵਿੱਚ ਸਿਰਫ ਇੱਕ ਯੂਰੋ ਯਾਨੀ ਕਿ ਲਗਭਗ ਸੌ ਰੁਪਏ ਦੇ ਵਿੱਚ ਇੱਕ ਵੱਡਾ ਘਰ ਮਿਲਦਾ ਹੈ, ਤਾਂ ਤੁਸੀਂ ਹੈਰਾਨ ਰਹਿ ਜਾਓਗੇ। ਇਹ ਅਨੋਖੀ ਯੋਜਨਾ ਫਰਾਂਸ ਦੇ ਸ਼ਹਿਰ ਅੰਬਰਟ ਦੇ ਵਿੱਚ ਘਟਦੀ ਆਬਾਦੀ ਨੂੰ ਵਧਾਉਣ ਦੇ ਲਈ ਚਲਾਈ ਜਾ ਰਹੀ ਹੈ। ਇਸ ਵੇਲੇ ਅੰਬਰਟ ਦੇ ਵਿੱਚ ਸਿਰਫ ਛੇ ਹਜ਼ਾਰ ਪੰਜ ਸੌ ਲੋਕ ਹੀ ਰਹਿੰਦੇ ਨੇ। ਹਾਲਾਂਕਿ ਇਸ ਘਰ ਨੂੰ ਖਰੀਦਣ ਦੇ ਲਈ ਕੁਝ ਸ਼ਰਤਾਂ ਜ਼ਰੂਰ ਰੱਖੀਆਂ ਗਈਆਂ ਨੇ। ਉਹ ਕਿਹੜੀਆਂ ਸ਼ਰਤਾਂ ਨੇ, ਤੁਹਾਨੂੰ ਦੱਸ ਦਈਏ। ਪਹਿਲੀ ਪਹਿਲੀ ਵਾਰ ਖਰੀਦਣ ਵਾਲਿਆਂ ਦੇ ਲਈ ਇਹ ਘਰ ਸਿਰਫ ਉਹਨਾਂ ਦੇ ਲਈ ਹੈ ਜੋ ਕਿ ਪਹਿਲੀ ਵਾਰ ਘਰ ਖਰੀਦ ਰਹੇ ਨੇ, ਯਾਨੀ ਕਿ ਕਦੇ ਜਿਸਨੇ ਘਰ ਨਹੀਂ ਖਰੀਦਿਆ, ਇਹ ਪਹਿਲੀ ਸ਼ਰਤ ਹੈ। ਜਿਨ੍ਹਾਂ ਨੇ ਪਹਿਲਾਂ ਕਦੇ ਘਰ ਨਹੀਂ ਖਰੀਦਿਆ, ਉਸ ਦੇ ਲਈ ਇਹ ਯੋਜਨਾ ਦਾ ਹਿੱਸਾ ਨਹੀਂ ਹੋ ਸਕਦਾ ਹੈ। ਤਾਂ ਉਹ ਤਿੰਨ ਤੁਹਾਨੂੰ ਦੱਸ ਦਈਏ ਕਿ ਤਿੰਨ ਸਾਲ ਉੱਥੇ ਰਹਿਣਾ ਪਵੇਗਾ, ਯਾਨੀ ਕਿ ਘਰ ਖਰੀਦਣ ਵਾਲਿਆਂ ਨੂੰ ਉਸ ਨੂੰ ਰਹਿਣ ਯੋਗ ਬਣਾਉਣ ਤੋਂ ਬਾਅਦ ਘੱਟੋ ਘੱਟ ਤਿੰਨ ਸਾਲ ਉੱਥੇ ਰਹਿਣਾ ਪਵੇਗਾ। ਜੇਕਰ ਤੁਸੀਂ ਘਰ ਖਰੀਦਣ ਅਤੇ ਕਿਰਾਏ ਦੇ ਉੱਤੇ ਦੇਣ ਦੇ ਬਾਰੇ ਸੋਚ ਰਹੇ ਹੋ ਤਾਂ ਇਹ ਆਫਰ ਤੁਹਾਡੇ ਲਈ ਨਹੀਂ ਹੈ। ਜੇਕਰ ਸ਼ਰਤ ਪੂਰੀ ਨਹੀਂ ਹੁੰਦੀ ਤਾਂ ਸਰਕਾਰੀ ਗ੍ਰਾਂਟ ਵਾਪਸ ਲਈ ਜਾ ਸਕਦੀ ਹੈ ਅਤੇ ਜੁਰਮਾਨਾ ਵੀ ਪੈ ਸਕਦਾ ਹੈ। ਫਿਰ ਹੈ ਨਵੀਨੀਕਰਨ ਦੇ ਉੱਤੇ ਵੱਧ ਲਾਗਤ। ਜੀ ਹਾਂ, ਸੱਚਾਈ ਇਹ ਹੈ ਕਿ ਇਹ ਘਰ ਬਹੁਤ ਖਰਾਬ ਹਾਲਤ ਦੇ ਵਿੱਚ ਹਨ। ਇਸ ਦਾ ਮਤਲਬ ਹੈ ਕਿ ਨਵੀਨੀਕਰਨ ਦੇ ਉੱਤੇ ਬਹੁਤ ਖਰਚਾ ਆਵੇਗਾ। ਛੱਤ, ਬਿਜਲੀ ਦੀਆਂ ਤਾਰਾਂ ਅਤੇ ਕੰਧਾਂ ਨੂੰ ਠੀਕ ਕਰਨਾ ਪਵੇਗਾ। ਖਰੀਦਦਾਰਾਂ ਨੂੰ ਇੱਕ ਲਿਖਤੀ ਯੋਜਨਾ ਵੀ ਦੇਣੀ ਪੈ ਸਕਦੀ ਹੈ, ਜਿਸ ਦੇ ਵਿੱਚ ਕੰਮ ਦੇ ਵੇਰਵੇ ਅਤੇ ਸਮਾਂ ਸੀਮਾ ਸਾਰਣੀ ਪਵੇਗੀ, ਦੱਸਣੀ ਪਵੇਗੀ। ਇਹ ਸਪਸ਼ਟ ਹੈ ਕਿ ਲੱਖਾਂ ਰੁਪਏ ਖਰਚ ਕਰਨੇ ਪੈ ਸਕਦੇ ਨੇ। ਬਹੁਤ ਸਾਰੇ ਯੂਰਪੀਅਨ ਸ਼ਹਿਰ ਇਸ ਤਰ੍ਹਾਂ ਦੀਆਂ ਯੋਜਨਾਵਾਂ ਚਲਾ ਰਹੇ ਨੇ ਜਿੱਥੇ ਉਹ ਸਸਤੇ ਘਰ ਦੇ ਕੇ ਨਵੇਂ ਲੋਕਾਂ ਨੂੰ ਆਕਰਸ਼ਿਤ ਕਰਦੇ ਨੇ। ਤਾਂ ਇਹ ਸੋਚ ਤੇ ਇਹ ਕੰਮ ਤੇ ਇਹ ਯੋਜਨਾ ਤੁਹਾਨੂੰ ਕਿਵੇਂ ਜਿਹੀ ਲੱਗੀ ਹੈ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਹਾਲਾਂਕਿ ਅਜਿਹਾ ਭਾਰਤ ਦੇ ਵਿੱਚ ਨਹੀਂ ਹੈਗਾ, ਪਰ ਦੱਸ ਦਈਏ ਕਿ ਫਰਾਂਸ ਦੇ ਵਿੱਚ ਅਜਿਹੀਆਂ ਬਹੁਤ ਸਾਰੀਆਂ ਮਾਮਲੇ ਵੀ ਸਾਹਮਣੇ ਆਉਂਦੇ ਨੇ ਜਿੱਥੇ ਕਿ ਤਿੰਨ ਸ਼ਰਤਾਂ ਰੱਖੀਆਂ ਗਈਆਂ ਨੇ ਕਿ ਸੌ ਰੁਪਏ ਦੇ ਕੇ ਤੁਸੀਂ ਘਰ ਖਰੀਦ ਲਓ। ਪਹਿਲੀ ਤਾਂ ਇਹ ਹੈ ਜਿਸ ਨੇ ਕਦੇ ਘਰ ਨਹੀਂ ਖਰੀਦਿਆ, ਦੂਜੀ ਇਹ ਹੈ ਕਿ ਉੱਥੇ ਤਿੰਨ ਸਾਲ ਤੱਕ ਰਹਿਣਾ ਪਵੇਗਾ, ਤੀਜੀ ਇਹ ਹੈ ਕਿ ਉੱਥੇ ਤੁਹਾਨੂੰ ਖਰਚਾ ਲਗਾ ਕੇ ਨਵੀਨੀਕਰਨ ਕਰਕੇ ਵੱਧ ਲਾਗਤ ਤੁਹਾਨੂੰ ਲਗਾਣੀ ਪਵੇਗੀ।